ਤੀਜਾ ਸੂਆ ਸੂਗੀ ਬਾਈ, ਇੱਕ ਮਹੀਨਾ ਸੂਣ ਚ ਬਾਕੀ ਰਹਿੰਦਾ ਤੇ 50 45 ਤੋਂ 45 50 ਦੇ ਵਿਚਾਲੇ ਵਿਚਾਲੇ ਰਹਿੰਦੀ ਆ ਦੁੱਧ ਦੀ। ਇਹ ਵਧਾ ਦੀ ਆ ਨਾ, ਪਰ ਗੱਲ ਕਰ ਥਾਂ ਦੀ ਪ੍ਰੋਬਲਮ ਕਰਕੇ ਆਪਾਂ ਜ਼ਿਆਦਾ ਡੰਗਰ ਰੱਖੇ ਨਹੀਂ ਜਾਂਦੇ।
ਠੀਕ ਹੈ। ਜਗ੍ਹਾ
ਵੇਰਕਾ ਦੇ 213 ਨੰਬਰ ਟੀਕਾ ਆਉਂਦਾ ਸੀ, ਮੈਂ ਬਹੁਤ ਮੰਗਾਇਆ ਪਰ ਮਿਲਿਆ ਨਹੀਂ, ਹੁਣ ਟੀਕਾ ਬੰਦ ਹੋ ਗਿਆ।
ਠੀਕ ਆ। ਹੂੰ।
M188 ਦੀ ਆ, M29 ਦੀ ਉਹਦੀ ਆ, ਇਹ ਸੂਪਣੀ ਆ।
ਹਾਂ ਹਾਂ।
ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਗਾਂ ਜਿਹੜੀ ਉਹ ਸੇਲ ਵਾਸਤੇ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਮੈਂ ਇਹੀ ਗੱਲ ਦੱਸਦਾ, ਬਾਕੀ ਆਪਾਂ ਹੋਰ ਗੱਲਾਂ ਬਾਤਾਂ ਵੀ ਕਰਾਂਗੇ, ਸਾਰੀ ਗੱਲਬਾਤ ਦੱਸਦਾ। ਇਸ ਵੀਡੀਓ ਦੇ ਵਿੱਚ ਇਹ ਗਾਂ ਸੇਲ ਵਾਸਤੇ ਆ ਤੇ ਸਾਰੀ ਡਿਟੇਲ ਆਪਾਂ ਲੈਣੇ ਆ ਬਾਈ ਜੀ ਤੋਂ। ਬਾਈ, ਕੀ ਹਾਲ ਚਾਲ ਨੇ ਜੀ?
ਠੀਕ ਠਾਕ ਬਾਈ, ਵਧੀਆ।
ਪਹਿਲਾਂ ਤਾਂ ਐਂ ਦੱਸੋ ਬਾਈ, ਐਨਕਾਂ ਕਾਹਤੋਂ ਲਾਈਆਂ ਨੇ?
ਹਾਂ ਬਾਈ, ਯਾਰ ਕੱਲ ਮੈਂ ਬੈਲਟ ਬੰਨੀ ਵੇਖੀ ਗਿਆ, ਲਾਈਟ ਪੈ ਗਈ ਤੇ ਹੁਣ ਝਾਕਿਆ ਨਹੀਂ ਜਾਂਦਾ ਭਰਾਵਾ, ਮਸਾਂ ਲਾਲ ਹੋਈਆਂ ਪਈਆਂ ਸਾਰੀਆਂ।
ਹਾਂ ਹਾਂ। ਅੱਛਾ, ਲਾਲ ਹੋਈਆਂ ਪਈਆਂ ਨਾ।
ਹੋਰ
ਚਲੋ ਕੋਈ ਨਾ, ਲਾ ਲਓ ਬਾਈ, ਲਾ ਲਓ ਹਨਾ। ਠੀਕ ਹੈ। ਤੇ ਬਾਈ ਪਿੰਡ ਦੱਸ ਦਈਏ ਆਪਣਾ।
ਪਿੰਡ ਮੇਰਾ ਬਦਿਆਲਾ ਬਾਈ, ਰਾਮਪੁਰਾ ਫੂਲ ਤੋਂ 10 ਕੁ ਕਿਲੋਮੀਟਰ ਦੂਰ ਆ। ਤਪੇ ਤੋਂ ਵੀ 10 ਹੈ ਤੇ ਰਾਮਪੁਰੇ ਤੋਂ ਵੀ 10, ਵਿਚਾਲੇ ਜੇ ਰਹਿ ਜਾਂਦਾ ਪਿੱਥੋਂ ਦੇ ਨਾਲ।
10 ਕੁ ਵਿਚਾਲੇ ਹੀ ਰਹਿੰਦਾ, ਬਟ ਜ਼ਿਲ੍ਹਾ ਬਠਿੰਡਾ।
ਹਾਂ, ਜ਼ਿਲ੍ਹਾ ਬਠਿੰਡਾ ਬਾਈ।
ਠੀਕ ਹੈ ਬਾਈ। ਆਪਣੇ ਕੋਲੇ ਪਸ਼ੂ ਜਿਵੇਂ ਪਿੱਛੇ ਦੇਖ ਰਹੇ ਆ ਨਾ, ਕਾਫੀ ਆ, ਇੱਧਰ ਵੀ ਹਨਾ, ਇੱਕ ਆਪਣੇ ਕੋਲੇ ਝੋਟਾ ਵੀ ਰੱਖਿਆ ਹੋਇਆ ਹੈਗਾ।
ਹਾਂ ਬਾਈ,
ਕਿੰਨੇ ਕੁ ਚਿਰ ਦੇ ਪਸ਼ੂ ਰੱਖਿਆ ਬਾਈ ਆਪਣੇ ਕੋਲੇ?
ਤਕਰੀਬਨ ਹੋ ਗਏ ਬਾਈ 10-12 ਸਾਲ ਵੀ।
10-12 ਸਾਲ ਹੋ ਗਏ।
ਹਾਂ, ਇੰਨਾ ਕੀ ਮਤਲਬ ਇੰਨਾ ਕੁ ਟਾਈਮ ਹੋ ਗਿਆ, ਮਤਲਬ ਕਿ ਆਪਦੇ ਵਧੀਆ ਵਧੀਆ ਪਸ਼ੂ ਜਿੰਨੇ ਕੁ ਆਹ ਘਰੇ ਸਮਝ ਜਾਂਦੇ ਉਨੇ ਕੁ ਰੱਖਿਆ, ਜ਼ਿਆਦਾ ਨਹੀਂ।
ਠੀਕ ਹੈ। ਠੀਕ ਆ। ਇਹ ਫਿਰ ਬਾਈ ਪਸ਼ੂ ਤੁਸੀਂ ਕਹਿੰਦੇ 10-12 ਸਾਲ ਹੋ ਗਏ ਨਾ ਰੱਖਦਿਆਂ ਨੂੰ, ਫਿਰ ਵੀ ਤੁਹਾਨੂੰ ਕੀ ਲੱਗਿਆ ਵੀ ਯਾਰ ਪਸ਼ੂ ਰੱਖਣੇ ਚਾਹੀਦੇ ਆ ਵੀ?
ਹਾਂ ਬਾਈ, ਜਿਵੇਂ ਜਿਵੇਂ ਆਪਣਾ ਖੇਤੀ ਨਾਲ ਇਹ ਸਹਾਇਕ ਧੰਦਾ ਹਰ ਇੱਕ ਬੰਦੇ ਨੂੰ ਰੱਖਣੇ ਚਾਹੀਦੇ, ਆਪਾਂ ਨੂੰ ਕੋਈ ਘਾਟਾ ਨਹੀਂ ਦਿੱਤਾ ਇਹਨਾਂ ਨੇ, ਹਰ ਇੱਕ ਨੂੰ ਰੱਖਣੇ ਚਾਹੀਦਾ ਬਾਈ।
ਠੀਕ ਹੈ, ਠੀਕ ਹੈ।
ਹਾਂ,
ਤੇ ਹੁਣ ਕਿਹੜੀ ਕਿਹੜੀ ਨਸਲ ਦੇ ਬਾਈ ਪਸ਼ੂ ਆਪਣੇ ਕੋਲੇ?
ਮੇਰੇ ਕੋਲ ਬਈ ਆ ਮੱਝਾਂ ਨੀਲੀ ਰਾਵੀ ਦੀ ਹੈ ਤੇ ਆ ਮੁਰਾ ਦੀਆਂ ਤੇ HF ਗਾਵਾਂ ਬਾਈ।
ਹਾਂ, HF ਗਾਵਾਂ ਨੇ।
ਹਾਂ, ਕੰਮ ਤਾਂ ਹੈਗਾ ਸੀ ਮਤਲਬ ਕਿ ਆਪਣਾ ਵੀ ਆਹ ਵਧਾ ਦਿਆ ਨਾ, ਪਰ ਗੱਲ ਕਰ ਥਾਂ ਦੀ ਪ੍ਰੋਬਲਮ ਕਰਕੇ ਆਪਾਂ ਜ਼ਿਆਦਾ ਡੰਗਰ ਰੱਖੇ ਨਹੀਂ ਜਾਂਦੇ।
ਜਗ੍ਹਾ ਘੱਟ ਆ ਨਾ।
ਹਾਂ, ਉਹ ਜਿੰਨੇ ਵੀ ਡੰਗਰ ਹੈਗੇ ਆਪਣੇ ਕੋਲ ਸਾਰੀਆਂ ਗਾਵਾਂ ਤੇ ਮੱਝਾਂ 15 ਪਲੱਸ ਹੈ।
ਹੂੰ ਹੂੰ ਹੂੰ।
ਪਹਿਲੇ ਸੂਏ ਵੀ ਇਹਨਾਂ ਨੇ ਵਧੀਆ 14-14 ਲੀਟਰ ਦੁੱਧ ਦਿੱਤਾ ਨਾ, ਆਹ 17-18 ਤੇ ਚੱਲਦੀ ਹੈ ਤੇ ਗਾਵਾਂ 40 ਪਲੱਸ ਸਾਰੀਆਂ ਹੈਗੀਆਂ।
ਠੀਕ ਹੈ ਬਾਈ, ਸਾਰੀਆਂ ਹੈਗੀਆਂ ਨੇ।
ਹਾਂ।
ਠੀਕ ਆ। ਬਾਈ ਕਹਿੰਦਾ ਵੀ ਬਾਈ ਸਾਡੇ ਕੋਲ ਨਾ ਜਗ੍ਹਾ ਦੀ ਥੋੜੀ ਪ੍ਰੋਬਲਮ ਆ, ਆਪਾਂ ਦੇਖ ਹੀ ਰਹੇ ਹਾਂ ਨਾ ਵੀ ਜਗ੍ਹਾ ਦੀ ਕਾਫੀ ਜ਼ਿਆਦਾ ਪ੍ਰੋਬਲਮ ਆ।
ਹਾਂ
ਪਸ਼ੂ ਥੋੜੇ ਕੰਜਸਟਡ ਹੋ ਗਏ ਇੱਧਰ। ਇਹਨਾਂ ਨੇ ਬੱਚਿਆਂ ਲਈ ਵੀ ਜਗ੍ਹਾ ਥੋੜੀ ਜਿਹੀ ਇੱਕ ਬਣਾਤੀ ਹੈ ਨਾ ਆਰਜੀ ਜੀ, ਜਗ੍ਹਾ ਘੱਟ ਆ।
ਹਾਂ, ਜਗ੍ਹਾ ਦਾ ਕਰਕੇ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ।
ਦੁੱਧ ਦੱਧ ਵਧੀਆ ਬਾਈ, ਮਤਲਬ ਪਸ਼ੂ ਦੀ ਓਕੇ ਆ ਸਾਰਾ ਕੁਛ।
ਹਾਂ, ਸਾਰਾ ਕੁਛ ਓਕੇ ਬਾਈ, ਕੋਈ ਪ੍ਰੋਬਲਮ ਨਹੀਂ ਆਉਂਦੀ ਆਪਾਂ ਨੂੰ।
ਠੀਕ ਹੈ। ਤੇ ਇਹ ਗਾਂ ਬਈ ਹਨਾ ਜਿਹੜੀ?
ਹੁਣ ਇਹ ਗਾਂ ਵੇਚਣ ਦਾ ਮੇਨ ਕਾਰਨ ਇਹੀ ਹੈ ਵੀ ਆਪਾਂ ਨੂੰ ਕੁਛ ਪਸ਼ੂ ਕੱਢਣੇ ਪੈਂਦੇ ਆਉਣ ਵਾਲੇ ਟਾਈਮ 'ਚ, ਆਹ ਦੋ ਮੱਝਾਂ ਵੀ ਵੇਚਣੀਆਂ ਪੈਣਗੀਆਂ, ਵੀ ਥਾਂ ਦੇ ਹਿਸਾਬ ਨਾਲ ਚੱਲਣਾ ਪੈਂਦਾ ਆਪਾਂ ਨੂੰ, ਵੀ ਮੈਨੇਜ ਕਰਨਾ ਪੈਂਦਾ ਵੀ ਜਿੰਨੇ ਕੁ ਵਧੀਆ ਪਲ ਜਾਣ ਵੀ ਉਹਨਾਂ ਕੋਲ।
ਅੱਛਾ, ਜਿਵੇਂ ਹਾਂ, ਫਿਰ ਬਈ ਪਸ਼ੂ ਔਖੇ ਰਹਿੰਦੇ ਹਨਾ, ਜੇਕਰ ਆਪਾਂ ਮੰਨ ਕੇ ਚੱਲੋ ਵੀ ਭੀੜੇ, ਉਹਨਾਂ ਨੂੰ ਭੀੜਾ ਹੀ ਕਰੀ ਜਾਵਾਂਗੇ।
ਹਾਂ, ਔਖੇ ਰਹਿੰਦੇ ਬਾਕੀ ਫਿਰ ਬਈ ਐਵੇਂ ਥਣ ਥੁਣ ਵੱਢ ਲੈਂਦੇ, ਗਿੱਲੇ ਦੀ ਪ੍ਰੋਬਲਮ ਆਈ ਜਾਂਦੀ ਆ, ਉਹ ਗੱਲ ਦਾ ਫਾਇਦਾ ਜਿਹਾ ਨਹੀਂ ਰਹਿੰਦਾ ਬਾਹਲਾ ਹਨਾ। ਜਿੰਨੇ ਕੁ ਖੜਦੇ ਆ ਵਧੀਆ ਉਨੇ ਕੁ ਰੱਖ ਲੈਂਦੇ।
ਠੀਕ ਹੈ, ਠੀਕ ਹੈ। ਤੇ ਉਹ ਜਿਹੜੀਆਂ ਸਾਹਮਣੇ ਖੜੀਆਂ, ਇਹ ਦੋਨੇ ਸੇਲ ਕਰਨੀਆਂ ਬਈ ਅੱਗੇ ਜਾ ਕੇ ਹੈ?
ਹਾਂ, ਦੋ ਮੱਝਾਂ, ਇਹ ਮੱਝ ਤੇ ਇਹ ਮੱਝ ਬਈ।
ਅੱਛਾ, ਇਹ ਮੱਝ ਦੋਨੇ ਜਿਹੜੇ ਤੁਸੀਂ ਉਹ ਦੱਸੇ 17 ਲੀਟਰ ਵਾਲੀ।
ਹਾਂ, ਕਿਉਂ ਆਹ ਨਵੀਆਂ ਝੋਟੀਆਂ ਆਪਣੇ ਕੋਲ ਆ, M188 ਦੀ ਆ, M29 ਦੀ ਉਹਦੀ ਆ, ਇਹ ਸੂਪਣੀ ਆ।
ਹਾਂ ਹਾਂ।
ਚਲੋ ਪਹਿਲਾਂ ਵਾਲੀਆਂ ਆਪਾਂ ਵੇਚ ਦਾਂਗੇ।
ਠੀਕ ਹੈ। ਸਾਰੇ ਚੰਗੇ ਸੀਮਨ ਵਾਲੀਆਂ ਬਈ ਹਨਾ।
ਹਾਂ ਬਾਈ, ਚੰਗਾ ਆ, ਖੁਦ ਸੀਮਨ ਭਰਿਆ, ਓਰੀਜਨਲ ਸੀਮਨ ਲਾਇਆ ਹਨਾ ਉਹ ਤੋਂ ਲਾ ਕੇ ਤੇ ਐਵੇਂ ਆ ਬਾਈ।
ਠੀਕ ਹੈ। ਤੇ ਇਹ ਗਾਂ ਦੀ ਬਾਈ ਡਿਟੇਲ ਦਿਓ।
ਇਹ ਗਾਂ ਦੀ ਡਿਟੇਲ ਬਾਈ, ਇਹ ਵੇਰਕਾ ਦੇ 213 ਨੰਬਰ ਟੀਕਾ ਆਉਂਦਾ ਸੀ, ਮੈਂ ਬਹੁਤ ਮੰਗਾਇਆ ਪਰ ਮਿਲਿਆ ਨਹੀਂ, ਹੁਣ ਟੀਕਾ ਬੰਦ ਹੋ ਗਿਆ। ਵੇਰਕਾ ਦਾ ਸੀਮਨ ਸੀ ਇਹ 213।
ਠੀਕ ਆ ਬਾਈ।
ਤੇ ਤੀਜਾ ਸੂਆ ਸੂਗੀ ਬਾਈ, ਇੱਕ ਮਹੀਨਾ ਸੂਣ ਚ ਬਾਕੀ ਰਹਿੰਦਾ। ਤੇ 50 45 ਤੋਂ 45 50 ਦੇ ਵਿਚਾਲੇ ਵਿਚਾਲੇ ਰਹਿੰਦੀ ਆ ਦੁੱਧ ਦੀ ਇਹ।
ਠੀਕ ਹੈ, ਮਿਲਕ ਕੈਪੈਸਿਟੀ ਬਹੁਤ ਆ ਹਨਾ ਬਾਈ?
ਹਾਂ ਬਾਈ, ਸਾਰੀਆਂ ਹੀ ਆਪਣੇ ਕੋਲੇ 40 ਪਲੱਸ ਗਾਵਾਂ ਬਾਈ।
ਬਾਕੀ ਜਿਵੇਂ ਇੱਕ ਚੀਜ਼ ਹੋਰ ਆ ਹਨਾ ਵੀ ਜਿਵੇਂ ਇਹ ਬਾਈ ਬੰਨਣ ਦਾ ਹੀ ਫਰਕ ਪੈ ਜਾਂਦਾ ਪਸ਼ੂ ਨੂੰ ਵੀ ਬੰਨ।
ਹਾਂ ਬਾਈ, ਇਹੀ ਗਾਂ ਖੁੱਲੀ ਹੋਵੇ ਹਨਾ ਤੇ ਮਤਲਬ ਕਿ ਆਪਦੇ ਹਿਸਾਬ ਨਾਲ ਜਦੋਂ ਇਹਦਾ ਜੀ ਕੀਤਾ ਪਾਣੀ ਪੀਵੇ, ਖਾਵੇ, ਹੋਰ ਵੀ ਇਹ ਵੱਧ ਜਾਊ।
ਹੋਰ ਵੀ ਜਾਊਗਾ ਹਨਾ।
ਤੇ ਪਾਣੀ ਨਹੀਂ ਦਿੱਤਾ ਜਾਂਦਾ ਨਾ ਕੱਖ ਹਨਾ, ਜਦੋਂ ਜੀ ਕਰੇ ਉਦੋਂ ਪਾਣੀ ਪੀਣਾ ਕਿਤੇ।
ਬੰਨ ਕੇ ਉਹ ਚੀਜ਼ ਲੋਟ ਨਹੀਂ ਆਉਂਦੀ।
ਬੰਨਣ ਦਾ ਤਾਂ ਫਿਰ ਆਪਾਂ ਨੂੰ ਥੋੜਾ।
ਹਾਂ, ਜਿਵੇਂ ਹਨਾ ਜੀ ਉਹ ਬਾਪੂ ਜੀ ਨੇ ਦੱਸਿਆ ਵੀ ਇੱਧਰ ਅਸੀਂ ਆਹ ਦੇਖੋ ਖੁੱਲੀਆਂ ਛੱਡੀਆਂ ਹੋਈਆਂ ਤੇ ਇੱਧਰ ਇਹ ਆਪਦੀ ਮਰਜ਼ੀ ਦੇ ਪਾਣੀ ਧਾਣੀ ਤੇ ਕੱਖ ਖਾਂਦੀਆਂ ਨੇ ਹਨਾ। ਸੋ ਇਹੀ ਚੀਜ਼ ਆ ਜਿਹੜੀ ਮੈਨੇਜਮੈਂਟ ਦੇ ਵਿੱਚ ਆਉਂਦੀ ਹੈ ਨਾ ਵੀ।
ਹਾਂਜੀ ਹਾਂ।
ਤੇ ਇਹ ਤੁਹਾਨੂੰ ਮੈਂ ਦਿਖਾ ਦਈਏ ਹਨਾ ਆਰਡਰ ਹੁਣ ਬਾਈ। ਅੱਛਾ, ਡਰਾਈ ਆ ਹਨਾ ਹੁਣ ਇਹ?
ਹਾਂ ਬਾਈ, ਡਰਾਈ ਆ, ਇੱਕ ਮਹੀਨਾ ਸੂਣ ਚ ਆ ਬਾਈ ਇਹਦਾ ਬਾਕੀ।
ਅੱਛਾ, ਇੱਕ ਮਹੀਨਾ ਸੂਣ ਦੇ ਵਿੱਚ ਆ, ਹਜੇ ਤਾਂ ਕੱਚੀ ਬਹੁਤ ਪਈ ਆ ਹਨਾ।
ਹਾਂ ਬਾਈ।
ਠੀਕ ਆ, ਕਿੰਨਵੇਂ ਸੂਏ ਸੂਣਾ ਹੁਣ ਇਹਨੇ?
ਤੀਜੇ ਸੂਣਾ ਬਾਈ ਇਹਨੇ।
ਤੀਜੇ ਸੂਏ।
ਹਾਂਜੀ।
ਲਓ ਵੀ ਦੋਸਤੋ, ਤੁਹਾਨੂੰ ਇਹ ਗਾਂ ਜਿਹੜੀ ਮੈਂ ਦਿਖਾ ਦਾਂ, ਠੀਕ ਹੈ, ਛੋਟੀ ਪੂਸ ਆ, ਸਟ੍ਰੇਟ ਆ ਉੱਪਰੋਂ।
ਫੁੱਲ ਬਰੀਡ ਚ ਗਾਂ ਬਾਈ।
ਕੰਨ ਛੋਟਾ ਹੈਗਾ।
ਕਿਸੇ ਪਾਸੇ ਥਣਾਂ ਦੀ ਫੁੱਲ ਗਾਰੰਟੀ ਹੋਊ ਹਨਾ।
ਹਾਂ।
ਅੱਜ ਤੱਕ ਜਮੀ ਮਸਟਾਈਟਸ ਨਹੀਂ ਆਈ ਇਹਨੂੰ, ਕਿ ਇਹਦੀਆਂ ਧੀਆਂ ਨੂੰ ਕਿਸੇ ਇੱਕ ਪੀੜ੍ਹੀ 'ਚ ਵੀ ਇਹਦੀ ਮਸਟਾਈਟਸ ਨਹੀਂ ਆਈ ਬਾਈ।
ਠੀਕ ਆ।
ਹਾਂ, ਫੁੱਲ ਬਰੀਡ ਚ ਗਾਂ ਜਮਾਂ।
ਬਾਈ ਕਹਿੰਦਾ ਵੀ ਜਮਾਂ ਕਦੇ ਵੀ ਨਹੀਂ ਆਈ, ਥਣਾਂ ਥੁਣਾ ਦੀ ਪੂਰੀ ਸਾਫ ਆ ਬਾਈ।
ਹਾਂ ਬਾਈ, ਗਾਰੰਟੀ ਆ ਜਮਾਂ।
ਤੇ ਚੰਗੇ ਮਿਲਕ ਰਿਕਾਰਡ ਵਾਲੀ ਗਾਂ ਬਾਈ ਇਹ ਸੇਲ ਵਾਸਤੇ ਤੁਹਾਡੇ ਵਾਸਤੇ ਆ। ਜੇ ਕਿਸੇ ਨੇ ਇਹ ਲੈਣੀ ਹੋਵੇ, ਠੀਕ ਆ, ਇਹਨਾਂ ਨਾਲ ਸੰਪਰਕ ਕਰ ਲਿਓ। ਤਸੱਲੀ ਕਰਕੇ ਲੈਣੀ ਆ, ਥਣ ਚੈੱਕ ਕਰਕੇ ਬਾਈ ਆਪਦੇ, ਠੀਕ ਆ, ਸਾਰਾ ਚੇਪਾ ਚੁੱਪਾ ਕੱਢ ਕੇ ਪਾਸ ਕਰਕੇ ਇਹਨਾਂ ਤੋਂ ਲੈਣੀ ਆ। ਵੈਸੇ ਇਹ ਕਹਿੰਦੇ ਵੀ ਸਾਡੀ ਤਸੱਲੀ ਆ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ ਗੀ। ਪਰ ਫਿਰ ਵੀ ਤੁਸੀਂ ਆਪਦੀ ਖੁਦ ਦੀ ਤਸੱਲੀ ਜ਼ਰੂਰ ਕਰਨੀ ਹੈ ਇੱਕ ਵਾਰੀ, ਠੀਕ ਆ। ਤੁਹਾਨੂੰ ਮੂੰਹ ਮੱਥਾ ਦਿਖਾ ਦੇਣਾ। ਅੱਛਾ ਬਾਈ, ਡਿਮਾਂਡ ਦੀ ਕੀ ਗੱਲਬਾਤ ਹੈ ਜੀ?
1,60,000 ਰੁਪਿਆ ਡਿਮਾਂਡ ਆ ਬਾਈ।
1,60,000 ਦੋਸਤੋ ਇਹਦੀ ਡਿਮਾਂਡ ਆ। ਤੇ ਲੇਵਾ ਦੇਖੋ ਤੁਸੀਂ, ਬਹੁਤ ਤਕੜਾ ਜਿਹੜਾ
ਹਜੇ ਬਹੁਤ ਢਿੱਲਾ ਲੇਵਾ ਬਾਈ, ਸਾਰੇ ਵਾਲ ਕੱਢ ਕੇ ਫੇਰ ਸੂ।
ਹਾਂ ਹਨਾ, ਜਿਵੇਂ ਆਪਾਂ ਇਹਦੀ ਆ ਪਛਾਣ ਦੱਸਦੇ ਹੁੰਦੇ ਆ ਵੀ ਖੁੱਚਾਂ ਤੋਂ ਉੱਪਰ ਜਿਹੜੀ ਉਹ ਪੂਛ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ ਹਨਾ, ਵਾਲਾਂ ਤੋਂ ਬਿਨਾਂ।
ਮਹੀਨਾ ਪਿਆ। ਹਾਂ ਜੀ।
ਤੇ ਸੋ ਇਹਦੇ ਚ ਉਹ ਕੁਆਲਿਟੀ ਹੈਗੀ ਆ। ਤੇ ਲੇਵੇ ਤੇ ਬੈਕ ਤੋਂ ਤੁਸੀਂ ਦੇਖੋ ਬਹੁਤ ਜ਼ਿਆਦਾ ਚੌੜੀ ਆ ਹਨਾ ਇਹ। ਤੇ ਬਾਕੀ ਚੰਗੀ ਮੈਨੇਜਮੈਂਟ ਕਰੋਗੇ ਤੁਹਾਨੂੰ ਕੋਲ ਮਿਲਕ ਰਿਕਾਰਡ ਵਧੀਆ ਦੇ ਦੂ। 1.60 ਬਾਈ ਕਹਿੰਦਾ ਵੀ ਇਹਦੀ ਡਿਮਾਂਡ ਆ, ਇੱਕ ਮਹੀਨਾ ਰਹਿੰਦਾ ਸੂਣ ਦੇ ਵਿੱਚ, ਇੱਕ ਮਹੀਨਾ ਤੁਸੀਂ ਤਿਆਰੀ ਕਰੋਗੇ ਇਹਦੀ ਪੂਰੀ ਤਾਂ ਚੰਗਾ ਜਿਹੜਾ ਤੁਹਾਡੇ ਕੋਲ ਮਿਲਕ ਰਿਕਾਰਡ ਇਹ ਦੇ ਦੂਗੀ, ਠੀਕ ਆ ਬਾਈ। ਤੇ ਨੰਬਰ ਦੇ ਰਿਹਾ ਬਾਈ ਮੈਂ ਸਕਰੀਨ ਤੇ, ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ। ਤੇ ਜੇਕਰ ਕੋਈ ਤੁਹਾਡਾ ਤੁਸੀਂ ਜਿਹੜਾ ਸੌਦਾ ਵਗੈਰਾ ਉਹ ਬਣਾ ਲਿਓ ਬਾਈ, ਠੀਕ ਆ। ਤੇ ਮਾਣ ਤਾਣ ਵੀ ਕਰ ਦੋਗੇ ਵਿੱਚੋਂ ਬਾਈ?
ਕੋਈ ਨਾ ਬਾਈ, ਹੋ ਜੂ, ਬਾਹਲਾ ਨਹੀਂ ਜ਼ਿਆਦੇ ਹੋਣਾ, ਮਤਲਬ ਕਿ ਮੌਕੇ ਤੇ ਜਿੰਨਾ ਕੁ ਹੋਇਆ।
ਬਾਹਲਾ ਨਹੀਂ ਠੀਕ ਆ। ਲੈ ਵੀ ਦੋਸਤੋ, ਜੇ ਕਿਸੇ ਨੂੰ ਚਾਹੀਦੀ ਆ ਗਾਂ ਬਾਈ HF pure ਦੇ ਵਿੱਚ ਤੇ ਕਰ ਲਿਓ ਬਾਈ ਨੂੰ ਸੰਪਰਕ, ਠੀਕ ਹੈ। ਚੰਗੇ ਮਿਲਕ ਰਿਕਾਰਡ ਵਾਲੇ, ਜੇ ਕੋਈ ਕਹਿੰਦਾ ਬਾਈ ਸਾਨੂੰ ਚੰਗੇ ਮਿਲਕ ਰਿਕਾਰਡ ਵਾਲੀ ਗਾਂ ਚਾਹੀਦੀ ਹੈ, ਤਾਂ ਇਹ ਗਾਂ ਬਾਈ ਤੁਹਾਡੇ ਵਾਸਤੇ ਆ। ਤੇ ਕਾਰਨ ਇਹੀ ਹੈ ਕਿ ਬਾਈ ਕੋਲੇ ਜਗ੍ਹਾ ਜਿਹੜੀ ਉਹ ਘੱਟ ਆ। ਉਹ ਦੇਖੋ ਤੁਸੀਂ ਪਿੱਛੇ ਪਸ਼ੂ ਵਾਹਵਾ ਖੜੇ ਹੋਏ ਆ। ਠੀਕ ਆ ਬਾਈ, thank you, ਸ਼ੁਕਰੀਆ।
Thank you ਜੀ। ਹਾਂ।